ਵਾ। ਇਹਦਾ ਮਸਲਾ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਿਹਾ ਵੀ ਇਹ ਚੌੜੀ ਹੋ ਗਈ ਸੜਕ ਕਾਲਜ ਤੋਂ ਲੈ ਕੇ ਵੈਰੋਕੇ ਤੱਕ, ਤੇ ਇਹ ਪੁਲ ਨੇ ਜਿਹੜਾ ਉਹ ਵੀ ਇਹ 'ਚ ਪੁਲ ਨੂੰ ਚੌੜਾ ਕਰਨਾ। ਪਰ ਉਹਦੇ ਨਾਲ ਲੱਗਵਾਂ ਇੱਕ ਦੋ ਦਿਨ ਪਹਿਲਾਂ ਇੱਥੋਂ ਦੇ ਐਮਐਲਏ ਨੇ ਇੱਕ ਬਿਆਨ ਦਿੱਤਾ ਵੀ ਕੁਝ ਕੁ ਲੋਕ ਜਿਹੜਾ ਉਹਦਾ ਪੁਲ ਨੂੰ ਜਿਹੜਾ ਬਣਾਉਣ ਵਾਸਤੇ ਵਿਰੋਧ ਕਰ ਰਹੇ ਆ। ਤਾਂ ਨਾਲ ਲੱਗਵਾਂ ਉਹਨੇ ਇਹ ਵੀ ਕਿਹਾ, ਜ਼ਿੰਮੇਵਾਰ ਵਿਅਕਤੀ ਹੋਣ ਦੇ ਨਾਤੇ ਇਹ ਗੱਲਾਂ ਉਹਨੂੰ ਸ਼ੋਭਾ ਨਹੀਂ ਦਿੰਦੀਆਂ, ਵੀ ਉਹਨੇ ਇਹ ਵੀ ਗੱਲ ਕਹੀ ਵੀ ਜਿਹੜੇ ਲੋਕ ਵਿਰੋਧ ਕਰਦੇ ਆ ਵੀ ਜਾਂ ਉਹਨੂੰ ਬਣਨ ਨਹੀਂ ਦਿੰਦੇ, ਵੀ ਮੈਂ ਉਹਨਾਂ ਦਾ ਨੀਂਹ ਪੱਥਰ ਤੇ ਨਾਂ ਲਾਊਂਗਾ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਅਸੀਂ ਜਥੇਬੰਦੀ ਵੱਲੋਂ ਜਾਂ ਇਸ ਇਲਾਕੇ ਦੇ ਲੋਕਾਂ ਵੱਲੋਂ ਪਹਿਲੇ ਦਿਨ ਤੋਂ ਇਸ ਪੁਲ ਬਣਨ ਦੇ ਨਾਲ ਸਹਿਮਤ ਹੈਗੇ ਵੀ ਜੇ ਚੌੜੀ ਸੜਕ ਹੋਈ ਤਾਂ ਪੁਲ ਵੀ ਚੌੜਾ ਬਣਨਾ। ਪਰ ਨਾਲ ਲੱਗਮੀ ਸਾਡੀ ਇਹ ਮੰਗ ਆ ਵੀ ਇਸ ਇਲਾਕੇ ਦੇ ਲੋਕਾਂ ਨੂੰ, ਰਾਜਿਆਣਾ ਵੈਰੋਕੇ ਨੂੰ, ਇਸ ਖੇਤਾਂ ਦੇ ਲੋਕਾਂ ਨੂੰ ਜਿਹੜਾ ਆਰਜੀ ਲਾਂਘਾ ਬਣਾ ਕੇ ਦਿੱਤਾ ਜਾਵੇ। ਅੱਜ ਵੀ ਅਸੀਂ ਪ੍ਰੋਪਰ ਉਸ ਮੰਗ ਤੇ ਖੜੇ ਆ ਵੀ ਉਹ ਲਾਂਘਾ ਜਿਹੜਾ ਬਣਾ ਕੇ ਦਿੱਤਾ ਜਾਵੇ। ਪਰ ਐਮਐਲਏ ਦੀਆਂ ਤੁਕਾਂ ਪ੍ਰਸ਼ਾਸਨ ਨਾਲ ਵੀ ਮੀਟਿੰਗਾਂ ਹੋਈਆਂ, ਐਮਐਲਏ ਨੂੰ ਮੰਗ ਪੱਤਰ ਵੀ ਦਿੱਤੇ, ਪਰ ਉਹ ਪਤਾ ਨਹੀਂ ਕਿਹੜੀ ਤੁਕ ਤੋਂ ਕਿੱਥੋਂ ਬੋਲ ਰਹੇ ਆ ਵੀ ਇਹ ਲੋਕ ਵਿਰੋਧ ਕਰਦੇ, ਮੈਂ ਨੀਂਹ ਪੱਥਰਾਂ ਤੇ ਨਾਂ ਉਹਨਾਂ ਦਾ ਲਾਊਂਗਾ, ਵੀ ਜਿਹੜੇ ਲੋਕਾਂ 'ਚ ਪ੍ਰਚਾਰੂੰਗਾ ਵੀ ਨੀਂਹ ਪੱਥਰ ਤੇ ਨਾਂ ਜਿਹੜਾ ਲਾਇਆ ਵੀ ਇਹ ਲੋਕਾਂ ਕਰਕੇ ਪੁਲ ਨਹੀਂ ਬਣਿਆਗਾ। ਇੱਕ ਪਾਸੇ ਉਹ ਕਹਿੰਦਾ ਵੀ ਮੈਂ ਕਾਰਵਾਈਆਂ ਵੀ ਕਰਾਊਂਗਾ। ਜਥੇਬੰਦੀਆਂ ਦੇ ਲੋਕ ਨਾ ਕਾਰਵਾਈਆਂ ਤੋਂ ਡਰਦੇ ਆ। ਜੇਕਰ ਉਹ ਇਹ ਪੁਲ ਤੇ ਨੀਂਹ ਪੱਥਰ ਜਥੇਬੰਦੀਆਂ ਦਾ ਜਾਂ ਇਸ ਇਲਾਕੇ ਦੇ ਲੋਕਾਂ ਦਾ ਕੋਈ ਲਿਖ ਕੇ ਲਾਊਗਾ ਤਾਂ ਅਸੀਂ ਸਖਤ ਸ਼ਬਦਾਂ ਦੀ ਨਿਖੇਧੀ ਵੀ ਕਰਦੇ ਹਾਂ, ਤੇ ਉਦੋਂ ਬਿਨਾਂ ਜੇ ਉਹ ਲਾਊਗਾ ਤਾਂ ਉਹਨੂੰ ਅਸੀਂ ਪੱਟ ਕੇ ਇਸ ਨਹਿਰ ਦੇ ਵਿੱਚ ਸਿੱਟਾਂਗੇ। ਤਾਂ ਇਹਦੇ ਨਾਲ ਲੱਗਵਾਂ ਅਸੀਂ ਅੱਜ ਵੀ ਕਹਿੰਦੇ ਹਾਂ, ਜੇ ਪੁਲ ਬਣਾਉਣਾ ਚਾਹੁੰਦੀ ਆ ਪ੍ਰਸ਼ਾਸਨ, ਐਮਐਲਏ ਇੱਥੇ ਇਹ ਕੰਮ ਚਲਾਉਣਾ ਚਾਹੁੰਦਾ, ਪਰ ਉਦੋਂ ਪਹਿਲਾਂ ਆਰਜੀ ਪੁਲ ਜਿਹੜਾ ਇਸ ਇਲਾਕੇ ਦੇ ਲੋਕਾਂ ਨੂੰ ਦਿੱਤਾ ਜਾਵੇ। ਅਸੀਂ ਉਸ ਜੋ ਪਹਿਲੇ ਦਿਨ ਤੋਂ ਮੰਗ ਸੀ, ਅੱਜ ਵੀ ਉਸੇ ਮੰਗ ਤੇ ਖੜੇ ਹਾਂ। ਤੇ ਜਿਹੜੀ ਉਹਨਾਂ ਨੇ ਸ਼ਬਦਾਵਲੀ ਵਰਤੀ ਆ ਇੱਥੋਂ ਦੇ ਲੋਕਾਂ ਦੇ ਖਿਲਾਫ ਜਿਹੜੇ ਵਿਰੋਧ ਕਰਦੇ ਆ, ਤਾਂ ਉਹ ਨਿੰਦਣਯੋਗ ਆ। ਉਹ ਇੱਕ ਜ਼ਿੰਮੇਵਾਰ ਵਿਅਕਤੀ ਹੋ ਕੇ ਐਮਐਲਏ ਅੰਮ੍ਰਿਤਪਾਲ ਵੀ ਉਹ ਇਹਨੂੰ ਇਹੋ ਜਿਹੀ ਸ਼ੋਭਾ ਨਹੀਂ ਦਿੰਦੀ। ਜੇ ਮਾਮਲੇ ਨੂੰ ਉਹ ਹੈਂਡਲ ਕਰਨਾ ਚਾਹੁੰਦਾ ਤਾਂ ਇਸ ਇਲਾਕੇ ਦੇ ਲੋਕਾਂ ਦਾ ਇਕੱਠ ਕਰੇ, ਲੋਕਾਂ ਦੀ ਕੀ ਸਹਿਮਤੀ ਹੈ ਇਸ ਪੁਲ ਦੇ ਬਜਾਏ ਵੀ ਆਰਜੀ ਪੁਲ ਦਾ ਲਾਂਘੇ ਦੀ ਮੰਗ ਹੈ ਜਾਂ ਨਹੀਂ ਹੈ, ਤਾਂ ਜਥੇਬੰਦੀ ਉਹਦੇ ਨਾਲ ਸਹਿਮਤ ਹੋ ਸਕਦੀ ਹੈ। ਇਸ ਇਲਾਕੇ ਦੇ ਵਿੱਚ ਇਕੱਠ ਕਰੇ, ਲੋਕਾਂ ਦੇ ਵਿੱਚ ਗੱਲ ਲਿਆਵੇ, ਤਾਂ ਆਰਜੀ ਪੁਲ ਪਹਿਲਾਂ ਬਣਾ ਕੇ ਦੇਵੇ, ਉਸ ਤੋਂ ਬਾਅਦ ਜਿਹੜਾ ਉਹ ਨਵਾਂ ਪੁਲ ਜਿਹੜਾ ਉਹ ਸ਼ੁਰੂ ਕੀਤਾ ਜਾਵੇ। ਪਰ ਜੇ ਲੋਕ ਨਹੀਂ ਸਹਿਮਤ ਹੋਣਗੇ ਤਾਂ ਜਥੇਬੰਦੀ ਵੀ ਲੋਕਾਂ ਦੇ ਨਾਲ, ਲੋਕਾਂ ਦੇ ਨੁਮਾਇੰਦੇ ਆ ਅਸੀਂ, ਤਾਂ ਲੋਕਾਂ ਦੇ ਨਾਲ ਹੀ ਆ। ਜੇਕਰ ਉਹ ਨਾ ਪੱਥਰ ਤੇ ਲਿਖੂਗਾ ਤਾਂ ਅਸੀਂ ਜਿਹੜੀ ਵਿਰੋਧ ਉਹ ਕਰਾਂਗੇ। ਤੇ ਪਿੰਡਾਂ ਦੇ ਵਿੱਚ ਵੀ ਗੱਲ ਵੀ ਲੈ ਕੇ ਜਾਵਾਂਗੇ ਵੀ ਇਸ ਤਰ੍ਹਾਂ ਦੀ ਜਿਹੜੀ ਉਹ ਐਮਐਲਏ ਇੱਥੋਂ ਦੀਆਂ ਜਿਹੜੀਆਂ ਘਟੀਆ ਹਰਕਤਾਂ ਕਰ ਰਿਹਾ, ਵੀ ਲੋਕਾਂ ਦੇ ਜਿਹੜੇ ਲੋਕ ਨੁਮਾਇੰਦੇ ਲੋਕਾਂ ਦੀਆਂ ਮੰਗਾਂ ਮਸਲਿਆਂ ਨੂੰ ਲੜਦੇ ਆ, ਉਹਨਾਂ ਦੇ ਨਾਂ ਪੱਥਰਾਂ ਤੇ ਲਿਖ ਰਿਹਾ। ਇਦੋਂ ਪਹਿਲਾਂ ਵੀ ਜੇਕਰ ਆਪਾਂ ਦੇਖੀਏ, ਇੱਕ ਜਗ੍ਹਾ ਤੇ ਪੱਥਰ ਇੱਥੇ 25 ਸਾਲ ਜਿਹੜਾ ਰਾਜ ਕਰਨ ਵਾਲੀ ਸਰਕਾਰ ਨੇ ਲਾਤਾ ਸੀ। ਇਹ ਉਹੀ ਲੋਕ ਆ ਜਿਨ੍ਹਾਂ ਨੇ ਉਹ ਪੱਥਰ ਜਿਹੜਾ ਲੋਕ ਆ, ਆਮ ਪਿੰਡਾਂ ਦੇ ਲੋਕਾਂ ਨੇ ਕੰਮ ਕੀਤਾ ਸੀ ਜਾਂ ਬਾਹਰਲੇ ਲੋਕਾਂ ਨੇ ਕੰਮ ਕੀਤਾ ਸੀਗਾ, ਉਸ ਚੀਜ਼ ਨੂੰ ਬਣਾਇਆ ਸੀ। ਪਰ ਇੱਥੋਂ ਦੇ ਜਿਹੜੇ ਵਿਧਾਇਕ ਆ ਜਾਂ ਕੋਈ ਵੀ ਸੀਗਾ ਇੱਥੋਂ ਦਾ ਉਸ ਟਾਈਮ ਰਾਜ ਕਰਦਾ, ਉਹਨਾਂ ਨੇ ਆਪ ਦਾ ਨਾਮ ਲਿਖ ਕੇ ਲਾਇਆ ਸੀ, ਤਾਂ ਉਹਦਾ ਵੀ ਲੋਕਾਂ ਨੇ ਪੱਥਰ ਪੱਟ ਕੇ ਜਿਹੜੇ ਛੱਪੜਾਂ 'ਚ ਮਾਰੇ ਸੀ। ਅੱਜ ਵੀ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਐਮਐਲਏ ਨੂੰ, ਇਹ ਸ਼ਬਦਾਵਲੀ ਨੂੰ ਆਪਦੀ ਨੂੰ ਵਾਪਸ ਲਵੇ। ਜੇਕਰ ਲੱਗਦਾ ਉਹ ਸਾਡੇ ਨਾਲ ਮੀਟਿੰਗ ਰੱਖਣੀ ਚਾਹੁੰਦੇ, ਮੀਟਿੰਗ ਵੀ ਕਰੇ ਤੇ ਪਿੰਡਾਂ ਦੇ ਵਿੱਚ ਇਕੱਠ ਕਰਕੇ ਰਾਜਿਆਣਾ ਵੈਰੋਕੇ ਦੇ ਵਿੱਚ ਦੱਸੇ, ਲੋਕਾਂ 'ਚ ਗੱਲ ਜਾਵੇ ਵੀ ਇਸ ਤਰ੍ਹਾਂ ਦੀ ਮੰਗ ਜੇ ਲਾਂਘੇ ਦਾ ਹੱਲ ਹੁੰਦਾ, ਜਾਂ ਉਹਨੇ ਕਿਹਾ ਵੀ 15 ਦਿਨ ਦੀ ਇੱਕ ਗਿਆ ਵੀ 15 ਦਿਨ, ਉਹ ਵੀਡੀਓ ਦੇ ਵਿੱਚ ਬੋਲਿਆ ਵੀ ਆ ਵੀ 15 ਦਿਨ ਦੇ ਵਿੱਚ ਹੱਲ ਕਰ ਦੂੰ। ਠੀਕ ਆ, ਜੇ 15 ਦਿਨ ਦੇ ਵਿੱਚ ਐਮਐਲਏ ਹੱਲ ਕਰ ਸਕਦਾ ਤਾਂ 15 ਦਿਨ ਦੀ ਕੋਈ ਦਿੱਕਤ ਨਹੀਂ, ਬਣਾਇਆ ਜਾ ਸਕਦਾ। ਪਰ ਲੋਕਾਂ 'ਚ ਆ ਕੇ ਉਹ ਆਪਦੀ ਗੱਲ ਰੱਖੇ ਕੱਲੇ ਆਪ ਵੀਡੀਓ 'ਚ ਬੋਲਣ ਦੀ ਲੋੜ ਨਹੀਂ। ਅਸੀਂ ਵੀ ਕਹਿੰਦੇ ਵੀ ਅਸੀਂ ਇੱਥੇ ਬਾਰ-ਬਾਰ ਪੁਲ ਤੇ ਆਏ ਆ, ਉਹ ਵੀ ਇਸ ਪੁਲ ਤੇ ਆ ਕੇ ਲੋਕਾਂ ਨੂੰ ਸਮਝਾਵੇ। 15 ਦਿਨ ਦਾ ਟਾਈਮ ਲੱਗੂਗਾ ਤਾਂ ਨਹੀਂ, ਜੇ ਜਿਵੇਂ ਜਿਸ ਤਰ੍ਹਾਂ ਦਾ ਫਿਰ ਐਮਐਲਏ ਵੱਲੋਂ ਹੈਗਾ ਵਰਤੀਰਾ, ਤਾਂ ਜੇ ਪੁਲ ਨਾ ਲਿਖਣ ਵਾਲੀ ਗੱਲ ਆਊ ਤਾਂ ਉਹਦੇ ਅਸੀਂ ਬਰਖਲਾਫ ਆ, ਪੁਲ ਬਣਨ ਦੇ ਹੱਕ 'ਚ ਆ ਵੀ ਪੁਲ ਚੌੜਾ ਹੋਣਾ ਚਾਹੀਦਾ ਤੇ ਉਦੋਂ ਪਹਿਲਾਂ ਆਰਜੀ ਲਾਂਘਾ ਜਿਹੜਾ ਉਹ ਦਿੱਤਾ ਜਾਵੇ, ਇਹ ਮੰਗ ਆ।
ਉਹਨਾਂ ਦਾ ਇਹ ਵੀ ਕਹਿਣਾ ਕਿ 1 ਕਿਲੋਮੀਟਰ ਦੇ ਜਿਹੜਾ ਰਸਤਾ ਹੈਗਾ ਦੂਸਰੇ ਪਾਸੇ ਜਾਣ ਲਈ, ਤਾਂ 15 ਦਿਨ ਦੀ ਸਿਰਫ ਗੱਲ ਆ, ਤੇ 1 ਕਿਲੋਮੀਟਰ ਦਾ ਵਾਕਈ ਉਹ ਰਸਤਾ ਹੈਗਾ ਤੇ ਜ਼ਿਆਦਾ ਹੈ ਜੀ?
ਬਾਕੀ ਰਸਤਾ ਬਹੁਤ ਦੂਰ ਪਏ, ਸਮਾਲਸਰ ਪੈਂਦਾ ਇਹਦਾ ਤਾਂ 8-10 ਕਿਲੋਮੀਟਰ ਇਹਨਾਂ ਨੂੰ ਉਹ ਪੈਣਾ ਵਾਇਆ। ਇਧਰੋਂ ਡੈਮੇਜ ਆ ਵੀ ਹੈ ਤਾਂ ਹੈ ਨਹੀਂ, ਪਰ ਜੇ ਉਹਨਾਂ ਨੇ ਸਮਾਂ ਹੀ ਲੈ ਲਿਆ, ਹੁਣ ਜ਼ਿੰਮੇਵਾਰ ਬੰਦਾ 15 ਦਿਨਾਂ ਤੇ ਉਹ ਕਹਿੰਦਾ ਮੈਂ ਬਣਾ ਦੂੰਗਾ, ਤੇ ਫਿਰ ਅਸੀਂ ਤਾਂ ਉਹਤੇ ਭਰੋਸਾ ਕਰ ਸਕਦੇ ਹਾਂ। ਜੇ ਲੋਕ ਭਰੋਸਾ ਕਰਨਗੇ, ਲੋਕਾਂ ਦੇ ਨਾਲ ਹੀ ਆ। ਜੇ ਲੋਕ ਕਹਿੰਦੇ ਬਣਨਾ ਚਾਹੀਦਾ ਤਾਂ ਅਸੀਂ ਵੀ ਭਰੋਸਾ ਕਰ ਹੀ ਸਕਦੇ ਵੀ ਪੁਲ ਚੌੜਾ ਹੋਣਾ ਚਾਹੀਦਾ, ਪਰ ਉਹ ਆਰਜੀ ਪੁਲ ਜਿਹੜਾ ਸਾਡੀ ਮੰਗ ਆ ਬਣਨਾ ਚਾਹੀਦਾ।
ਪ੍ਰਧਾਨ ਜੀ, ਨਵਾਂ ਪੁਲ ਜੋ ਉਹਨਾਂ ਨੇ ਇੱਕ ਡਿਜ਼ਾਈਨ ਲੈ ਕੇ ਆਂਦਾ, ਪ੍ਰਪੋਜ਼ਲ ਪਾਸ ਕਰਵਾਈ ਆ ਵੱਖ-ਵੱਖ ਮਹਿਕਮਿਆਂ ਤੋਂ, ਕੀ ਉਹਦੇ ਨਾਲ ਇਹ ਜਿੰਨੇ ਪਿੰਡਾਂ ਦਾ ਤੁਸੀਂ ਕਹਿੰਦੇ ਆ ਵੀ ਲੋਕ ਇਸ ਵੇਲੇ ਇਸ ਪੁਲ ਨੂੰ ਢਾਉਣ ਵਾਸਤੇ ਵਿਰੋਧ ਕਰ ਰਹੇ ਆ, ਉਹਦੇ ਨਾਲ ਕੋਈ ਉਹਦਾ ਪੁਲ ਦਾ ਫਾਇਦਾ ਹੋਊਗਾ, ਕੋਈ ਸੁੱਖ ਸਹੂਲਤ ਮਿਲੂਗੀ ਇਹਨਾਂ ਆਵਾਜਾਈ ਵਾਲੇ ਲੋਕਾਂ ਨੂੰ?
ਦੇਖੋ, ਜਿਹੜੀ ਚੀਜ਼ ਭੀੜੀ ਆ, ਚੌੜਾ ਕਰਨ ਦੀ ਤਾਂ ਲੋੜ ਤਾਂ ਉਹਨੂੰ ਹੈ, ਪਰ ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ ਵੀ ਪੁਲ ਚੌੜਾ ਹੋਣਾ ਚਾਹੀਦਾ। ਪਰ ਜੇ ਹੁਣ ਦਿੱਕਤ ਹੈ, ਉਹ ਤਾਂ ਕਿਤੇ 15 ਦਿਨ ਕਹਿੰਦੇ ਆ, ਸਾਨੂੰ ਲੱਗਦਾ ਨਹੀਂ ਵੀ 6 ਮਹੀਨੇ ਤੇ ਲੱਗ ਜਾਣੇ ਆ। ਪਰ ਜੇ ਉਹਨਾਂ ਦੇ ਕਹਿਣ ਤੇ ਉਹਨਾਂ ਦੀ ਸ਼ਬਦਾਵਲੀ ਬੁੱਝੀ, ਉਹ ਅਸੀਂ ਬੋਲਦੇ ਹਾਂ, ਅਸੀਂ ਪਹਿਲੇ ਦਿਨ ਤੋਂ ਬੋਲੇ ਆ, ਆਰਜੀ ਲਾਂਘੇ ਤੇ ਅੱਜ ਵੀ ਖੜੇ ਆ। ਜੇ ਉਹ 15 ਦਿਨ ਤੇ ਖੜੇ, ਜਾਂ ਤਾਂ 15 ਦਿਨ ਤੇ ਡਟੇ ਰਹਿਣ ਤੇ ਲੋਕਾਂ ਤੇ ਆਪਦੀ ਪਿੰਡਾਂ ਦੇ ਵਿੱਚ ਆ ਕੇ ਗੱਲ ਲਿਜਾਣ, ਤਾਂ ਦਿੱਕਤਾਂ ਜੇ 15 ਦਿਨ ਝੱਲਣੀ ਪਈ ਤਾਂ ਲੋਕ ਝੱਲ ਵੀ ਸਕਦੇ, ਇਹ ਵੱਡੀ ਗੱਲ ਨਹੀਂ। ਤੇ ਜੇ ਉਹ ਤੋਂ ਵੱਧ ਸਮਾਂ ਲੱਗੂਗਾ, ਇਹ ਫਿਰ ਐਮਐਲਏ ਜਾਣੇ ਤੇ ਜਾਂ ਉਹਦੀ ਅਗਲੀ ਜੇ ਕੋਈ ਹੋਰ ਸਰਕਾਰ ਬਣੂਗੀ, ਇਹ ਲੰਮਾ ਵੀ ਉਹਨਾਂ ਦੀ ਗਲ ਦੀ ਹੱਡੀ ਬਣ ਸਕਦਾ ਆਮ ਆਦਮੀ ਸਰਕਾਰ ਦੀ।
ਤੁਹਾਡਾ ਕਹਿਣ ਦਾ ਮਤਲਬ ਹੈ ਜੇਕਰ ਐਮਐਲਏ ਹਲਕਾ ਵਿਧਾਇਕ ਇੱਥੋਂ ਆ ਕੇ ਤੁਹਾਨੂੰ ਭਰੋਸਾ ਦਿਵਾਉਂਦਾ ਜਾਂ ਲੋਕਾਂ ਨੂੰ ਦਿਵਾਉਂਦਾ ਤਾਂ ਪੁਲ ਬਣਨ ਦੀ ਕਾਰਵਾਈ 'ਚ ਜਥੇਬੰਦੀ ਵੱਲੋਂ ਕੋਈ ਡੱਕਾ ਨਹੀਂ ਡਾਹਿਆ ਜਾਊ।
ਬਿਲਕੁਲ ਬਿਲਕੁਲ ਜੀ, 15 ਦਿਨ, 15 ਦਿਨ ਦਾ ਕੋਈ ਚੱਕਰ ਨਹੀਂ, ਸਾਨੂੰ ਲੱਗਦਾ ਵੀ ਜ਼ਿਆਦਾ ਟਾਈਮ ਲੱਗਣਾ, 15 ਦਿਨ ਦੇ ਵਿੱਚ ਕੋਈ ਦਿੱਕਤ ਨਹੀਂ ਹੈ। 15 ਦਿਨ ਦੇ ਵਿੱਚ ਬਣਦਾ, ਉਹ ਲੋਕਾਂ ਦੀ ਸਹਿਮਤੀ ਤੇ ਆ। ਅਸੀਂ ਜਥੇਬੰਦੀਆਂ ਨੂੰ ਕਹਿ ਦਈਏ ਵੀ ਹਾਂ ਵੀ ਅਸੀਂ ਸਹਿਮਤੀ ਦੇਤੀ, ਮੁੜ ਕੇ ਸਾਡੇ ਹੋ ਗਏ ਵੀ ਜਥੇਬੰਦੀ ਨੇ ਕਿਹਾ, ਲੋਕ ਜੇ ਸਹਿਮਤ ਹੋਣਗੇ ਤਾਂ ਇਹ ਬਣਾਇਆ ਜਾ ਸਕਦਾ।
ਓਕੇ ਜੀ।